ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਆਉਣ ਵਾਲੇ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਆਪਾਂ ਸ਼ਬਦ ਸਿੱਖਾਂਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਬਹੁਤ ਹੀ ਵਧੀਆ ਕੰਪੋਜੀਸ਼ਨ ਹੈ ਜੀ। ਇਸ ਸ਼ਬਦ ਦੀ ਤਾਲ ਦਾਦਰਾ ਤਾਲ ਹੈ। ਇਸ ਸ਼ਬਦ ਦੇ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਅਤੇ ਨੀ ਕੋਮਲ। ਬਹੁਤ ਵਧੀਆ ਕੰਪੋਜੀਸ਼ਨ ਹੈ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਇੱਕ ਤਸਮਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਤਖਤ ਬੈਠਾ ਅਰਜਨ ਗੁਰੂ, ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਸਤਿਗੁਰ ਕਾ ਖਿਵੈ ਚੰਦੋਆ, ਸਤਿਗੁਰ ਕਾ ਖਿਵੈ ਚੰਦੋਆ, ਸਤਿਗੁਰ ਕਾ ਖਿਵੈ ਚੰਦੋਆ। ਤਖਤ ਬੈਠਾ ਅਰਜਨ ਗੁਰੂ, ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ, ਸਤਿਗੁਰ ਕਾ ਖਿਵੈ ਚੰਦੋਆ, ਸਤਿਗੁਰ ਕਾ ਖਿਵੈ ਚੰਦੋਆ। ਤਖਤ ਬੈਠਾ ਅਰਜਨ ਗੁਰੂ, ਤਖਤ ਬੈਠਾ ਅਰਜਨ ਗੁਰੂ।
ਚਾਰੇ ਜਾਗੇ ਚੌਹਾਂ ਜੁਗੀ, ਚਾਰੇ ਜਾਗੇ ਚੌਹਾਂ ਜੁਗੀ, ਪੰਚਾਇਨ ਆਪੇ ਹੋਆ, ਪੰਚਾਇਨ ਆਪੇ ਹੋਆ, ਆਪੀ ਨੇ ਆਪ ਸਾਜਿਓ। ਆਪੀ ਨੇ ਆਪ ਸਾਜਿਓ, ਆਪੇ ਹੀ ਥੰਮ ਖਲੋਆ, ਆਪੇ ਹੀ ਥੰਮ ਖਲੋਆ, ਆਪੇ ਹੀ ਥੰਮ ਖਲੋਆ, ਆਪੇ ਹੀ ਥੰਮ ਖਲੋਆ। ਤਖਤ ਬੈਠਾ ਅਰਜਨ ਗੁਰੂ। ਆਪੇ ਪੱਟੀ ਕਲਮ ਆਪ, ਆਪੇ ਪੱਟੀ ਕਲਮ ਆਪ, ਆਪ ਲਿਖਨ ਹਾਰਾ ਹੋਆ। ਸਭ ਉਮਤ ਆਵਨ ਜਾਵਨੀ, ਆਪੇ ਹੀ ਨਵਾਂ ਨਿਰੋਆ, ਆਪੇ ਹੀ ਨਵਾਂ ਨਿਰੋਆ, ਆਪੇ ਹੀ ਨਵਾਂ ਨਿਰੋਆ। ਤਖਤ ਬੈਠਾ ਅਰਜਨ ਗੁਰੂ। ਉਗਵਨ ਹੋਤੈ ਆਥ ਵਨੋ, ਉਗਵਨ ਹੋਤੈ ਆਥ ਵਨੋ, ਚੌ ਚੱਕੀ ਕੀਆਂ ਲੋਆ, ਚੌ ਚੱਕੀ ਕੀਆਂ ਜਿਨੀ ਗੁਰੂ ਨ ਸੇਵਿਓ, ਮਨ ਮੁਖਾਂ ਪਿਆ ਮੋਆ, ਮਨ ਮੁਖਾਂ ਪਿਆ ਮੋਆ, ਮਨ ਮੁਖਾਂ ਪਿਆ ਮੋਆ, ਮਨ ਮੁਖਾਂ ਪਿਆ ਮੋਆ। ਤਖਤ ਬੈਠਾ ਅਰਜਨ ਗੁਰੂ, ਤਖਤ ਬੈਠਾ ਅਰਜਨ ਗੁਰੂ। ਦੂਣੀ ਚੌਨੀ ਕਰਾਮਾਤ, ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ ਚੌਹਾਂ ਜੁਗੀ, ਪੰਚਾਇਨ ਆਪੇ ਹੋਆ, ਪੰਚਾਇਨ ਆਪੇ ਹੋਆ, ਪੰਚਾਇਨ ਆਪੇ ਹੋਆ। ਤਖਤ ਬੈਠਾ ਅਰਜਨ ਗੁਰੂ, ਤਖਤ ਬੈਠਾ ਅਰਜਨ ਗੁਰੂ, ਅਰਜਨ ਗੁਰੂ, ਅਰਜਨ ਗੁਰੂ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸਾਰਾ ਸ਼ਬਦ ਸਿੱਖਦੇ ਹਾਂ ਜੀ। ਤਖਤ ਤਖਤ ਬੈਠਾ, ਤਖਤ ਬੈਠਾ, ਤਖਤ ਬੈਠਾ ਅਰਜਨ ਗੁਰੂ, ਅਰਜਨ ਗੁਰੂ। ਤਖਤ ਬੈਠਾ ਅਰਜਨ ਗੁਰੂ। ਸਤਿਗੁਰ ਕਾ ਖਿਵੈ, ਸਤਿਗੁਰ ਕਾ ਖਿਵੈ ਚੰਦੋਆ, ਸਤਿਗੁਰ ਕਾ ਖਿਵੈ ਚੰਦੋਆ, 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 ਸਤਿਗੁਰ ਕਾ ਖੀਵੈ। ਇਕੱਠਾ ਆਏਗਾ। ਸਤਿਗੁਰ ਕਾ ਖੀਵੈ, ਸਤਿਗੁਰ ਕਾ ਖੀਵੈ, ਖੀਵੈ, ਸਤਿਗੁਰ ਕਾ, ਸਤਿਗੁਰ ਕਾ, ਸਤਿਗੁਰ ਕਾ ਖੀਵੈ ਚੰਦੋਆ, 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 ਤਖਤ ਬੈਠਾ ਅਰਜਨ ਗੁਰੂ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਾਂਗੇ। ਪਹਿਲਾ ਅੰਤਰਾ। ਚਾਰੇ ਜਾਗੇ ਚੌਹਾਂ ਜੁਗੀ। ਫਿਰ ਦੁਬਾਰਾ ਤੋਂ। ਚਾਰੇ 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 ਜਾਗੇ ਜਾਗੇ ਚੌਹਾਂ ਚੌਹਾਂ ਜੁਗੀ, ਚੌਹਾਂ ਜੁਗੀ। ਆਪ ਪੰਚਾਇਨ ਆਪੇ, ਪੰਚਾਇਨ ਆਪੇ ਹੋਆ ਹੋਆ, ਪੰਚਾਇਨ ਆਪੇ ਹੋਆ, ਆਪੀ ਨੇ ਆਪ ਸਾਜ ਸਾਜਿਓ ਸਾਜਿਓ, ਆਪੇ ਹੀ ਥੰਮ ਖਲੋਆ ਖਲੋਆ। ਵਾਪਸੀ। ਆਪੇ ਹੀ ਥੰਮ, ਆਪੇ ਹੀ ਥੰਮ ਖਲੋਆ ਖਲੋਆ, ਤਖਤ ਬੈਠਾ ਅਰਜਨ ਗੁਰੂ। ਇਹ ਅਸਥਾਈ ਅਤੇ ਪਹਿਲਾ ਅੰਤਰਾ ਹੈ। ਹੁਣ ਆਪਾਂ ਬਾਕੀ ਅੰਤਰੇ ਸਲੋ ਸਲੋ ਸੁਰਾਂ ਤੇ ਸਿੱਖਦੇ ਹਾਂ। ਦੂਸਰਾ ਅੰਤਰਾ। ਆਪੇ ਪੱਟੀ ਕਲਮ ਆਪ, ਆਪ ਲਿਖਨ ਹਾਰਾ ਹੋਆ, ਆਪ ਲਿਖਨ ਹਾਰਾ ਹੋਆ, ਸਭ ਉਮਤ ਆਵਨ ਜਾਵਨੀ ਜਾਵਨੀ, ਆਪੇ ਹੀ ਨਵਾਂ ਨਿਰੋਆ। ਤੀਸਰਾ ਅੰਤਰਾ। ਉਗਵਨੋ ਤੈ ਆਥਵਨੋ, ਉਗ ਉਗਵਨੋ ਤੈ ਆਥਵਨੋ, ਚੌ ਚੱਕੀ ਕੀਆਂ ਲੋਆ, ਜਿਨੀ ਗੁਰੂ ਨ ਸੇਵਿਓ ਸੇਵਿਓ, ਮਨ ਮੁਖਾਂ ਪਿਆ ਮੋਆ। ਲਾਸਟ ਅੰਤਰਾ। ਦੂਨੀ ਚੌਨੀ ਕਰਾਮਾਤ, ਸੱਚੇ ਕਾ ਸੱਚਾ ਟੋਆ, ਚਾਰੇ ਜਾਗੇ ਚੌਹਾਂ ਜੁਗੀ, ਪੰਚਾਇਨ ਆਪੇ ਹੋਆ, ਪੰਚਾਇਨ ਆਪੇ ਹੋਆ, ਤਖਤ ਬੈਠਾ ਅਰਜਨ ਗੁਰੂ। ਸਮਾਪਤੀ। ਅਰਜਨ ਗੁਰੂ, ਅਰਜਨ ਗੁਰੂ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਦੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਇਸ ਤਰੀਕੇ ਨਾਲ ਸਿੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।